ਲਓ ਜੀ, ਆਪਾਂ ਅੱਜ ਲੱਗੇ ਆਂ ਪਹਿਲੇ ਦਿਨ ਹੀ। ਥਾਂ ਤੇ ਥੋੜ੍ਹਾ ਹੀ ਉਹਦਾ ਵਿਹਲਾ ਆ ਸਰ੍ਹੋਂ ਵਾਲਾ, ਕੁਛ ਰਹਿੰਦਾ ਸੀ ਤੇ ਅਸੀਂ ਕਿਹਾ ਚਲੋ ਵਾਹ ਕੇ ਦੇਖਦੇ ਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਲੱਗੇ ਆਂ tractor ਵਾਹੁਣ ਤੇ ਦੇਖਦੇ ਆਂ ਅੱਜ ਕੀ ਪਰਫਾਰਮੈਂਸ ਕੀ ਦਿੰਦਾ, ਜ਼ੋਰ ਜ਼ੋਰ ਕੀ ਦਿਖਾਉਂਦਾ ਵਾ 5210। ਦਬਾ ਕੇ ਦੇਖਦੇ ਆਂ, ਖੋਲ੍ਹਦੇ ਆਂ ਸਾਰੀਆਂ ਕਿੱਲੀਆਂ।
ਕਮੈਂਟ ਕਰਕੇ ਦੱਸਣਾ ਤੁਸੀਂ ਕਿਹੜੇ ਟਰੈਕਟਰ ਦੇ ਫੈਨ ਹੋ।
ਕਮੈਂਟ ਜ਼ਰੂਰ ਕਰਨਾ ਵੀ ਕਿੱਦਾਂ ਦਾ ਚੱਲਿਆ, ਕਿੱਦਾਂ ਦਾ ਨਹੀਂ, ਤੁਹਾਨੂੰ ਸਾਰੀਆਂ ਵੀਡੀਓ ਦਿਖਾਵਾਂਗੇ।
ਲਓ ਜੀ, ਆਪਾਂ ਵਾਹ ਰਹੇ ਹਾਂ ਤਵੀਆਂ ਪਹਿਲੇ ਦਿਨ। ਟਰੈਕਟਰ ਦੀ ਪਰਫਾਰਮੈਂਸ ਚੈੱਕ ਕਰੋ। ਆਪਾਂ ਤੁਹਾਨੂੰ ਵਿਖਾਉਂਦੇ ਹਾਂ ਕਿਹੜਾ ਗੇਅਰ ਚੱਲ ਰਿਹਾ। ਆਹ ਵੇਖੋ। ਲਓ ਜੀ, ਟਰੈਕਟਰ ਦੀ ਪਰਫਾਰਮੈਂਸ ਚੈੱਕ ਕਰੋ। C2 gear 'ਚ। ਲਓ ਜੀ, C1 ਦੀ ਪਰਫਾਰਮੈਂਸ। ਤਵੀਆਂ ਚੁੱਕੀਆਂ ਹੀ ਜਾ ਰਹੀਆਂ। ਲਓ ਮੇਰੇ ਮਿੱਤਰੋ, ਚੌਪਰ ਨੇ ਤੋੜ ਦਿੱਤੀਆਂ ਤਵੀਆਂ। ਟੈਂਪਰੇਚਰ ਵੇਖ ਹੀ ਰਹੇ ਹੋ। ਲਓ ਜੀ। ਬ੍ਰੇਕਾਂ ਘੁੰਮਦਾ ਜਾਂਦਾ। 52 ਦਾ ਥੱਲੇ ਤਰਪਾਲ ਲਾਈ ਹੋਵੇ ਰੰਗ ਨਾਲ ਉੱਥੇ। ਲਓ ਜੀ, ਚਾਚੂ ਚੈੱਕ ਕਰ ਰਹੇ ਆ। ਪਹਿਲੇ C1 'ਚ ਧੂੜਾਂ ਪੱਟਦਾ ਹੁੰਦਾ।
ਇੱਕ ਗੱਡੀ ਹੋਰ ਅੱਜ ਚੱਲਦੀ ਇਹਦੀ ਟੈਸਟਿੰਗ। ਟੈਸਟਿੰਗ ਕਰਕੇ ਇਹਦਾ ਕਰਾਂਗੇ ਹੀਲਾ ਵਸੀਲਾ ਕੋਈ। ਕਰਦੇ ਆਂ ਵੀ ਕਿੰਨੇ ਬਹਿੰਦਾ ਕਿ ਨਹੀਂ, ਚੱਕਰ ਕਿੰਨੇ ਤੋੜਦਾ। ਭਰਾਵਾ, ਫੋਨ ਦੇ ਚੱਕਰ 'ਚ ਬੰਦ ਨਾ।
ਹੁਣ ਕਿੱਥੇ, ਹੁਣ ਕਿੱਥੇ? ਪੈਲੀ ਵੀ ਗਿੱਲੀ ਬਹੁਤ ਆ, ਗਿੱਲੀ ਪੈਲੀ ਲੱਡੂ ਬਣਦਾ, ਲੱਡੂ ਬਣ ਜਾਂਦਾ ਇਹਦਾ ਲੱਡੂ। ਇੰਨੀ ਕੀ ਕਰਤਾ ਜੀ ਸਾਡਾ ਛੋਟਾ ਜਵਾਨ ਅੱਜ ਖਿੱਚਣ ਡਿਆ ਕੰਮ ਨੂੰ। ਗਰਮ ਗਰਮ ਦਾ ਕਰਤਾ ਸੱਟ, ਆਵਾਜ਼ ਹੀ ਬਦਲ ਗਈ, ਧੂੰਆਂ ਧਾਵਾਂ ਸਭ ਉੱਡ ਗਿਆ ਵਾ। ਜਿਹੜੇ ਕਹਿੰਦੇ ਨਾ ਧੂੰਆਂ ਮਾਰਦਾ, ਧੂੰਏ ਦਾ ਇਧਰ ਛੱਡ ਕੇ ਜਾਓ, ਧੂੰਏ ਦਾ ਹੱਲ ਵੇਖੋ ਚੱਲਣ ਡਿਆ। ਧੂੰਆਂ ਮਾਰਦੇ ਸਲਿੱਪ ਕੱਢਣ ਡਿਆ, ਜਾਂ ਧੂੰਆਂ ਮਾਰ ਜੇਗਾ ਤੇ ਫਿੱਟੇ ਮੂੰਹ ਕਹਿ ਦਿਓ। ਕੀ ਇੱਕ ਅੱਧੇ ਕਿੱਲੇ ਥਾਂ tractor ਸੈੱਟ ਕਰ ਦਾਂਗੇ ਆਪਾਂ। ਬਾਕੀ ਚਲੋ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਆ। ਉਹ ਪਹਿਲੇ ਚ ਲਾ, ਪਹਿਲੇ ਚ। ਹੁਣ D1। ਪੈਲੀ ਤੇ ਬਣ ਗਈ, ਵਾਹਵਾਂਗੇ ਨਾ ਇੱਕ ਵਾਰੀ।